ਭਾਰਤੀ ਜਨਤਾ ਪਾਰਟੀ ਫੌਜ ਦੀ ਕਾਰਵਾਈ ਦਾ ਸਿਹਰਾ ਆਪ ਕਿਉਂ ਲੈਣਾ ਚਾਹੁੰਦੀ ਹੈ?
ਹੂੰ।
ਤੁਸੀਂ ਕਦੇ ਪਹਿਲਗਾਮ, ਮਤਲਬ ਕਿ ਪੁਲਵਾਮਾ ਹਮਲੇ ਵਾਲਿਆਂ ਦੇ ਮਾਮਲੇ ਦੇ ਵਿੱਚ ਤੁਸੀਂ ਤਸਵੀਰਾਂ ਫੌਜ ਦੀਆਂ ਲਾ ਕੇ ਪਿੱਛੇ ਚੋਣਾਂ ਰੈਲੀਆਂ ਸੰਬੋਧਨ ਕਰਦੇ ਹੋ, ਤੇ ਕਦੇ ਹੁਣ ਪਹਿਲਗਾਮ ਵਾਲੇ ਮਾਮਲੇ 'ਚ ਜਾ ਕੇ ਬਿਹਾਰ 'ਚ ਕਹਿੰਦੇ ਹੋ ਮੈਂ ਆਪਣਾ ਵਾਅਦਾ ਪੂਰਾ ਕਰਕੇ ਆ ਗਿਆ, ਮੇਰੀਆਂ ਰਗਾਂ 'ਚ ਸੰਦੂਰ ਦੌੜਦਾ ਹੈ, ਹੈ ਨਾ?
ਜੀ ਜੀ। ਹੂੰ।
ਤੁਸੀਂ ਤਾਂ ਆਈ ਪੀ ਐਲ ਦੀ ਜਿਹੜੀ ਕਲੋਜ਼ਿੰਗ ਸੈਰਾਮਨੀ ਹੈ ਉਸ ਨੂੰ ਵੀ ਮਿਸ਼ਨ ਸੰਧੂਰ ਦਾ ਨਾਂ ਦਿੰਦੇ ਹੋ।
ਹੂੰ।
ਸੋ ਇਹ ਸਾਰਾ ਕੁਝ ਇਹਨਾਂ ਨੂੰ ਤੁਸੀਂ ਕੈਸ਼ ਕਰਨਾ ਚਾਹੁੰਦੇ ਹੋ, ਤੇ ਸਵਾਲ ਤਾਂ ਬਿਲਕੁਲ ਵਾਜਬ ਹੈ ਕਿ ਤੁਸੀਂ ਆਪਣੇ ਲੋਕਾਂ ਨੂੰ ਦੱਸ ਨਹੀਂ ਰਹੇ।
ਹੂੰ। ਜੀ। ਹੂੰ।
ਵਿਦੇਸ਼ ਮੰਤਰੀ ਸਾਹਿਬ ਕਹਿ ਰਹੇ ਨੇ ਕਿ ਅਸੀਂ ਪਾਕਿਸਤਾਨ ਨੂੰ ਦੱਸਤਾ ਸੀ ਪਹਿਲਾਂ, ਇਹੀ ਸਵਾਲ ਖੜਾ ਕਰ ਰਹੇ ਨੇ ਮੁੱਖ ਮੰਤਰੀ।
ਜੀ। ਹੂੰ।
ਤੇ ਉਹ ਇਹ ਵੀ ਸਵਾਲ ਖੜਾ ਕਰ ਰਹੇ ਨੇ ਵੀ ਤੁਸੀਂ ਆਪਣੀ ਸੈਸ਼ਨ 'ਚ, ਆਪਣੇ ਸੰਸਦ 'ਚ ਦੱਸਣ ਨੂੰ ਤਿਆਰ ਨਹੀਂ, ਨਾ ਆਪਣੇ ਮੈਂਬਰ ਪਾਰਲੀਮੈਂਟ ਨੂੰ, ਨਾ ਆਪਣੇ ਮੁਲਕ ਨੂੰ, ਤੇ ਦੁਨੀਆ ਨੂੰ ਜਾ ਕੇ ਦੱਸਣਾ ਜੀ।
ਬਿਲਕੁਲ ਜੀ ਬਿਲਕੁਲ। ਹੂੰ। ਹੂੰ। ਹੂੰ।
ਤੇ ਉਹਦੀ ਚਰਚਾ ਅੰਤਰਰਾਸ਼ਟਰੀ ਪੱਧਰ ਤੇ ਉਨੀ ਹੋ ਵੀ ਨਹੀਂ ਰਹੀ ਜਿੰਨੀ ਤੁਸੀਂ ਸੋਚਦੇ ਸੀ।
ਜੀ।
ਇਹਦੇ ਨਾਲੋਂ ਚੰਗਾ ਹੁੰਦਾ ਕਿ ਭਾਰਤ ਸਰਕਾਰ ਇਸ ਗੱਲ ਦੇ ਉੱਤੇ ਮੰਥਨ ਕਰਦੀ ਆਪਣੇ ਸਾਰੇ ਦਲਾਂ ਨਾਲ ਬੈਠ ਕੇ, ਆਪਣੇ ਨੀਤੀ ਘਾਲੇ ਨਾਲ ਬੈਠ ਕੇ, ਕਿ ਕੋਈ ਗੁਆਂਢੀ ਮੁਲਕ ਆਪਣੇ ਨਾਲ ਕਿਉਂ ਨਹੀਂ ਗਾ ਜੀ।
ਹੂੰ।